ਭਾਈ ਜਸਵਿੰਦਰ ਸਿੰਘ ਜੀ ਦਾ ਕਵੀਸ਼ਰੀ ਜੱਥਾ ਆਪ ਜੀ ਦੇ ਨਾਲ ਇਤਿਹਾਸ ਨਾਲ ਜੋੜਨ ਦਾ ਯਤਨ ਕਰੇਗਾ। ਸੋ ਜੀ ਆਇਆਂ, ਮੈਂ ਸਾਰੀਆਂ ਰੱਬ ਵਰਗੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਰਹੀ ਬਹਾਰ तो फूल खिलते रहेंगे, ਜਿਉਂਦੇ ਰਹੇ तो फिर मिलते रहेंगे।
ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਬੇਸ਼ੱਕ ਸਾਰੀਆਂ ਗੱਲਾਂ ਹੀ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪਰ ਸਿਆਣਿਆਂ ਸੱਚ ਕਿਹਾ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ।
ਉਸ ਅਗੰਮੀ ਰੂਹ ਨੂੰ ਆਓ ਸਜਦੇ ਕਰ ਲਈਏ,
ਉਹਦੇ ਚਰਨਾਂ ਦੇ ਵਿੱਚ ਆਪਣੇ ਸਿਰ ਨੂੰ ਧਰ ਲਈਏ।
ਠਰ ਜਾਂਦਾ ਦਿਲ ਤਪਦਾ ਜੀ ਉਹਦੇ ਗੁਣ ਗਾਇਆਂ ਤੋਂ।
ਦੁੱਖੜੇ ਦੂਰ ਹੁੰਦੇ ਨੇ ਸਾਰੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ। ਟੁੱਟਦੇ ਦਰਦ ਸਰੀਰਾਂ ਵਾਲੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ।
ਉਮਰ ਨਿਆਣੀ ਦੇ ਵਿੱਚ ਕੌਤਕ ਵੱਡੇ ਕਰ ਗਏ ਨੇ, ਆਪਣੇ ਤੇ ਦੁੱਖ ਲੈ ਕੇ ਦੁੱਖੜੇ ਸਭ ਦੇ ਹਰ ਗਏ ਨੇ।
ਅੱਜ ਵੀ ਸੁੱਖ ਸਭ ਮਿਲਦੇ ਨੇ ਉਹਦੇ ਦਰ ਆਇਆਂ ਤੋਂ। ਦੁੱਖੜੇ ਦੂਰ ਹੁੰਦੇ ਨੇ ਸਾਰੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ। ਟੁੱਟਦੇ ਦਰਦ ਸਰੀਰਾਂ ਵਾਲੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ।
ਕਹਿ ਕੇ ਬਾਲਾ ਪ੍ਰੀਤਮ ਦੁਨੀਆ ਸਜਦੇ ਕਰਦੀ ਐ,
ਦਰ ਉਸ ਦੇ ਆ ਕੇ ਖਾਲੀ ਝੋਲੀ ਭਰਦੀ ਐ, ਦਰ ਉਸ ਦੇ ਆ ਕੇ ਖਾਲੀ ਝੋਲੀ ਭਰਦੀ ਐ।
ਮਿਲਦਾ ਸੱਚਖੰਡ ਦੇ ਵਿੱਚ ਵਾਸਾ ਉਸ ਨੂੰ ਗੁਰੂ ਬਣਾਇਆ ਤੋਂ।
ਦੁੱਖੜੇ ਦੂਰ ਹੁੰਦੇ ਨੇ ਸਾਰੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ। ਟੁੱਟਦੇ ਦਰਦ ਸਰੀਰਾਂ ਵਾਲੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ।
ਗੁੰਗੇ ਬੋਲਿਆਂ ਤੋਂ ਵੀ ਗਹਿਰੇ ਅਰਥ ਕਰਾਏ ਨੇ,
ਜਗ ਦੇ ਫਿਟਕਾਰੇ ਵੀ ਦੁਨੀਆ ਤੇ ਪੂਜਣ ਲਾਏ ਨੇ, ਜਗ ਦੇ ਫਿਟਕਾਰੇ ਵੀ ਦੁਨੀਆ ਤੇ ਪੂਜਣ ਲਾਏ ਨੇ।
ਮਿਲਦਾ ਉੱਚਾ ਮਾਣ ਉਹਨਾਂ ਨਾਲ ਅੰਦਰੋਂ ਲਾਇਆ ਤੋਂ।
ਦੁੱਖੜੇ ਦੂਰ ਹੁੰਦੇ ਨੇ ਸਾਰੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ।
ਦੁੱਖੜੇ ਦੂਰ ਹੁੰਦੇ ਨੇ ਸਾਰੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ।
ਧਰਮ ਜਾਤ ਨਹੀਂ ਪੁੱਛਦੇ, ਬਸ ਉਹ ਗਲ ਨਾਲੇ ਲਾਉਂਦੇ ਨੇ।
ਜੋ ਸ਼ਰਧਾ ਨਾਲ ਆਉਂਦਾ ਬੇੜੀ ਬੰਨੇ ਲਾਉਂਦੇ ਨੇ। ਜੋ ਸ਼ਰਧਾ ਨਾਲ ਆਉਂਦਾ ਬੇੜੀ ਬੰਨੇ ਲਾਉਂਦੇ ਨੇ।
ਗੁਰਜੰਟ ਕਹੇ ਰੂਹ ਖਿੜਦੀ, ਗੁਰਜੰਟ ਕਹੇ ਰੂਹ ਖਿੜਦੀ, ਉਹਦੇ ਗੀਤ ਬਣਾਇਆ ਤੋਂ।
ਦੁੱਖੜੇ ਦੂਰ ਹੁੰਦੇ ਨੇ ਸਾਰੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ। ਟੁੱਟਦੇ ਦਰਦ ਸਰੀਰਾਂ ਵਾਲੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਤੋਂ।
ਹੱਥ ਜੋੜ ਅਰਜ਼ਾਂ ਦਾਤਿਆ, ਸੁਣੀ ਤੂੰ ਗਰੀਬਾਂ ਦੀ ਪੁਕਾਰ ਨੂੰ।
ਸਾਰੇ ਹੀ ਭਿਖਾਰੀ ਤੇਰੇ ਦਰ ਦੇ, ਤੂੰ ਈ ਦੇਨਾ ਸੁੱਖ ਸੰਸਾਰ ਨੂੰ।
ਇਹੀ ਫਰਿਆਦ ਮੇਰੇ ਮਾਲਕਾ, ਵਾਂਗ ਨਾ ਬੇਗਾਨਿਆਂ ਦੇ ਤੱਕਿਓ।
ਸਾਉਣ ਦੇ ਮਹੀਨੇ ਵਿੱਚ ਪਾਤਸ਼ਾਹ ਆਪਣੇ ਪਿਆਰ ਵਿੱਚ ਰੱਖਿਓ।
ਸਾਉਣ ਦੇ ਮਹੀਨੇ ਵਿੱਚ ਮਾਲਕਾ,
ਆਪਣੇ ਰੰਗਾਂ ਦੇ ਵਿੱਚ ਰੱਖਿਓ।
ਆਪਣਾ ਵੀ ਸੁੱਖ ਤੇਥੋਂ ਮੰਗਦੇ, ਆਪਣਾ ਵੀ ਸੁੱਖ ਤੇਥੋਂ ਮੰਗਦੇ।
ਜੱਗ ਦੀ ਵੀ ਮੰਗਦੇ ਆ ਖੈਰ ਜੀ,
ਸਾਡਿਆਂ ਦਿਲਾਂ 'ਚ ਪਿਆਰ ਭਰ ਕੇ
ਮਾਰ ਦੋ ਦਿਲਾਂ ਦੇ ਵਿੱਚੋਂ ਵੈਰ ਜੀ।
ਦੇ ਕੇ ਅਗੰਮੀ ਦਾਤ ਨਾਮ ਦੀ,
ਰਹਿਮਤਾਂ ਦੇ ਨਾਲ ਝੋਲੀ ਭਰਿਓ।
ਸਾਉਣ ਦੇ ਮਹੀਨੇ ਵਿੱਚ ਪਾਤਸ਼ਾਹ,
ਦੂਰ ਨਾ ਗਰੀਬਾਂ ਨੂੰ ਜੀ ਕਰਿਓ।
ਸਾਉਣ ਦੇ ਮਹੀਨੇ ਵਿੱਚ ਮਾਲਕਾ,
ਦੂਰ ਨਾ ਦੁਆਰੇ ਉੱਤੋਂ ਕਰਿਓ।
ਜੋ ਵੀ ਕੁਛ ਬੀਜਿਆ ਜ਼ਮੀਨ ਤੇ, ਜ਼ਮੀਨ ਤੇ, ਜ਼ਮੀਨ ਤੇ, ਜੋ ਵੀ ਕੁਛ ਬੀਜਿਆ ਜ਼ਮੀਨ ਤੇ, ਬੀਜੇ ਨੂੰ ਦਾਤਾ ਜੀ ਫਲ ਲਾ ਦਿਓ।
ਜਿਹਨੇ ਰੱਖੀ ਜੋ ਵੀ ਆਸ ਮਾਲਕਾ, ਸਾਰਿਆਂ ਦੀ ਬੇੜੀ ਬੰਨੇ ਲਾ ਦਿਓ।
ਦੁੱਧ ਪੁੱਤ ਧੀ ਜਿਹੜੇ ਮੰਗਦੇ,
ਕਿਸੇ ਦੀ ਉਮੀਦ ਨਾ ਜੀ ਤੋੜਿਓ।
ਸਾਉਣ ਦੇ ਮਹੀਨੇ ਵਿੱਚ ਪਾਤਸ਼ਾਹ,
ਖਾਲੀ ਨਾ ਕਿਸੇ ਨੂੰ ਦਰੋਂ ਮੋੜਿਓ।
ਸਾਉਣ ਦੇ ਮਹੀਨੇ ਵਿੱਚ ਮਾਲਕਾਂ,
ਦਿਲ ਨਾ ਕਿਸੇ ਦਾ ਤੁਸੀਂ ਤੋੜਿਓ।
ਦਿਲ ਵਿੱਚੋਂ ਮਾਰ ਕੇ ਪਖੰਡ ਨੂੰ, ਪਖੰਡ ਨੂੰ, ਪਖੰਡ ਨੂੰ, ਦਿਲ ਵਿੱਚੋਂ ਮਾਰ ਕੇ ਪਖੰਡ ਨੂੰ,
ਦਾਤਿਆ ਸਚਾਈ ਨਾਲ ਜੋੜ ਦੋ।
ਸਾਡਿਆਂ ਪੈਰਾਂ ਨੂੰ ਪਾ ਕੇ ਬੇੜੀਆਂ,
ਲਾਲਚ ਦੇ ਰਾਹ ਵੱਲੋਂ ਮੋੜ ਦੋ।
ਆਪਣਾ ਬਣਾ ਕੇ ਸਦਾ ਰੱਖਿਓ।
ਦਿਓ ਚਾਹੇ ਲੱਖ ਮਸ਼ਹੂਰੀਆਂ।
ਸਾਉਣ ਦੇ ਮਹੀਨੇ ਵਿੱਚ ਪਾਤਸ਼ਾਹ,
ਪਾਇਓ ਨਾ ਰਤਾ ਵੀ ਤੁਸੀਂ ਦੂਰੀਆਂ।
ਸਾਉਣ ਦੇ ਮਹੀਨੇ ਵਿੱਚ ਮਾਲਕਾ,
ਪਾਇਓ ਨਾ ਦਿਓ ਜੀ ਕਿਤੇ ਦੂਰੀਆਂ।
ਮੰਗਾਂ ਇਸ ਦਿਲ ਦੀਆਂ ਬਹੁਤ ਨੇ, ਬਹੁਤ ਨੇ, ਬਹੁਤ ਨੇ, ਮੰਗਾਂ ਇਸ ਦਿਲ ਦੀਆਂ ਬਹੁਤ ਨੇ, ਬੋਲਿਆਂ ਬਗੈਰ ਤੁਸੀਂ ਜਾਣਦੇ।
ਜੋ ਵੀ ਸਾਡੇ ਦਿਲ ਵਿੱਚ ਚੱਲਦਾ, ਸਾਡਿਆਂ ਦਿਲਾਂ ਦੀ ਸਭ ਜਾਣਦੇ।
ਇਹੀ ਅਰਦਾਸ ਹੈ ਗੁਰਜੰਟ ਦੀ, ਮੇਰੀ ਕਲਮ ਸਚਾਈ ਵੱਲ ਤੋਰਿਓ।
ਸਾਉਣ ਦੇ ਮਹੀਨੇ ਵਿੱਚ ਮਾਲਕਾ, ਮੁਖ ਨਾ ਗਰੀਬਾਂ ਵੱਲੋਂ ਮੋੜਿਓ।
ਸਾਉਣ ਦੇ ਮਹੀਨੇ ਵਿੱਚ ਪਾਤਸ਼ਾਹ, ਮੁਖ ਨਾ ਸਾਡੇ ਤੋਂ ਤੁਸੀਂ ਮੋੜਿਓ। ਫਤਿਹ ਭਜਵਾਈ ਸਤਿਗੁਰੂ ਆਪ,
ਫਤਿਹ ਦਾ ਹੈ ਵੱਡਾ ਪ੍ਰਤਾਪ।
ਫਤਿਹ ਸਭ ਮੇਟੈ ਸੰਤਾਪ,
ਫਤਿਹ ਵਿੱਚ ਹੈ ਵਾਹਿਗੁਰੂ ਜਾਪ।
ਗੱਜ ਕੇ ਫਤਿਹ ਪ੍ਰਵਾਨ ਕਰੋ ਜੀ।
ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ, ਕੌਮ ਤੇ ਮਾਨਵਤਾ ਦੀ ਭਲਾਈ ਲਈ ਮੌਤ ਨੂੰ ਹੱਸ ਕੇ ਕਬੂਲ ਕਰਨ ਵਾਲੇ ਨੂੰ ਸ਼ਹੀਦ ਕਿਹਾ ਜਾਂਦਾ ਹੈ। ਸਿੱਖ ਇਤਿਹਾਸ ਅਜਿਹੀਆਂ ਸ਼ਹੀਦੀਆਂ ਦਾ ਕੀਮਤੀ ਖਜ਼ਾਨਾ ਹੈ। ਸਿੱਖ ਧਰਮ ਦੀ ਨੀਂਹ ਹੀ ਕੁਰਬਾਨੀ ਤੇ ਰੱਖੀ ਗਈ ਹੈ। ਇਸ ਵਿੱਚ ਕੋਈ ਅਤਕਥਨੀ ਨਹੀਂ ਹੈ ਕਿ ਸਿੱਖ ਇਤਿਹਾਸ ਸ਼ਹੀਦਾਂ ਦਾ ਇਤਿਹਾਸ ਹੈ। ਗੁਰੂ ਸ਼ਹੀਦ ਪਰੰਪਰਾ ਦਾ ਆਰੰਭ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਨਾਲ ਹੁੰਦਾ ਹੈ। ਇਸੇ ਪਰੰਪਰਾ ਦੇ ਵਿੱਚ ਭਾਈ ਤਾਰੂ ਸਿੰਘ ਜੀ ਨੇ ਸ਼ਹੀਦੀ ਦੇ ਕੇ ਅਹਿਮ ਯੋਗਦਾਨ ਪਾਇਆ। ਭਾਈ ਤਾਰੂ ਸਿੰਘ ਜੀ ਅਠਾਰ੍ਹਵੀਂ ਸਦੀ ਦੇ ਇਤਿਹਾਸ ਦੇ ਸ਼ਹੀਦਾਂ ਵਿੱਚੋਂ ਇੱਕ ਮਹਾਨ ਯੋਧਾ ਸਿੱਖ ਸ਼ਹੀਦ ਹੋਇਆ। ਭਾਈ ਤਾਰੂ ਸਿੰਘ ਜੀ ਦਾ ਜਨਮ ਪਿੰਡ ਪੂਹਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਖੇਤੀਬਾੜੀ ਕਰਦਿਆਂ ਆਪ ਜੀ ਨੇ ਆਪਣੀ ਮਾਤਾ ਜੀ ਅਤੇ ਭੈਣ ਜੀ ਦੇ ਨਾਲ ਰਹਿੰਦਿਆਂ ਜੀਵਨ ਬਤੀਤ ਬੜੇ ਹੀ ਸਹਿਜ ਢੰਗ ਨਾਲ ਕੀਤਾ। ਗੁਰੂ ਪਿਆਰਿਓ, ਸਤਾਰਾਂ ਸੌ ਸੋਲਾਂ ਦੀ ਈਸਵੀ ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ ਦੇ ਸਮੇਂ ਆਪਣੇ ਮਨ ਨੂੰ ਲੈ ਕੇ ਜਾਓ, ਜਦੋਂ ਉੱਥੇ ਸ਼ਹੀਦ ਸਿੰਘਾਂ ਦੀ ਸ਼ਹੀਦੀ ਹੋਈ ਹੈ, ਉਪਰੰਤ ਮੁਗਲਾਂ ਵੱਲੋਂ ਸਿੱਖਾਂ ਉੱਤੇ ਬਹੁਤ ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ ਨੇ। ਇੱਥੋਂ ਤੱਕ ਕਿ ਸਿੰਘਾਂ ਦੇ ਸਿਰਾਂ ਦੇ ਮੁੱਲ ਵੀ ਰੱਖਣੇ ਆਰੰਭ ਕੀਤੇ। ਉਸ ਸਮੇਂ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਨੇ ਤਾਂ ਜ਼ੁਲਮ ਦੀ ਹੱਦ ਕਰ ਦਿੱਤੀ ਹੈ। ਜਿੱਥੇ ਵੀ ਕੋਈ ਸਿੰਘ ਮਿਲਦਾ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਅਜਿਹੇ ਸਮੇਂ ਵਿੱਚ ਸਿੰਘਾਂ ਨੇ ਜੰਗਲਾਂ ਵਿੱਚ ਨਿਵਾਸ ਕਰਨਾ ਠੀਕ ਸਮਝਿਆ ਤਾਂ ਜੋ ਉਹ ਜ਼ੁਲਮੀ ਹਕੂਮਤ ਦਾ ਟਾਕਰਾ ਕਰ ਸਕਣ। ਅਜਿਹੇ ਹਾਲਾਤਾਂ ਵਿੱਚ ਉਹਨਾਂ ਸਿੰਘਾਂ ਨੂੰ ਲੰਗਰ ਪਾਣੀ ਦੀ ਲੋੜ ਪੈਣੀ ਸੀ। ਜਿੱਥੇ ਭਾਈ ਤਾਰੂ ਸਿੰਘ ਜੀ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ, ਉੱਥੇ ਸਖਤ ਮਿਹਨਤ ਕਰਦੇ ਆ ਇਹਨਾਂ ਜੰਗਲਾਂ ਵਿੱਚ ਵਸਦੇ ਸਿੰਘਾਂ ਦੀ ਸਹਾਇਤਾ ਲੰਗਰ ਪਕਾ ਕਰਕੇ ਹੋਰ ਰਸ਼ਦ ਪਹੁੰਚਾ ਕਰਕੇ ਕਰਿਆ ਕਰਦੇ ਸੀ। ਭਾਈ ਗਿਆਨ ਸਿੰਘ ਜੀ ਅਨੁਸਾਰ ਆਪ ਲਿਖਦੇ ਨੇ, ਆਪ ਖਾਏ ਵਹਿ ਰੁੱਖੀ ਮਿੱਸੀ, ਮੋਟਾ ਪਹਿਰੈ ਆਪ ਰਹਿ ਲਿੱਸੀ। ਇਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਕਿਰਤ ਕਰਕੇ ਵੰਡ ਛਕਦੇ ਉਸ ਗੁਰਬਾਣੀ ਦੇ ਸਿਧਾਂਤ ਦੇ ਧਾਰਨੀ ਸਨ। ਭਾਈ ਸਾਹਿਬ ਜੀ ਦੇ ਸਮੇਂ ਹੋਇਆ ਕਿ ਇੱਕ ਕਰੀਮ ਬਖਸ਼ ਨਾਂ ਦਾ ਜਦੋਂ ਉਸ ਦੀ ਲੜਕੀ ਵਿਆਹ ਜਾਣ ਯੋਗ ਹੋਈ ਹੈ ਤਾਂ ਪੱਟੀ ਸ਼ਹਿਰ ਦੇ ਵਿੱਚ ਰਹਿਣ ਵਾਲੇ ਉੱਥੋਂ ਦੇ ਫੌਜਦਾਰ ਨੇ ਉਸ ਦੀ ਲੜਕੀ ਨੂੰ ਚੁੱਕ ਲਿਆ। ਗਰੀਬ ਰਹੀਮ ਖਾਨ ਮਿਰਜ਼ਾ ਖਾਨ ਦੇ ਕੋਲ ਜਾ ਕੇ ਪੁਕਾਰਾਂ ਕੀਤੀਆਂ, ਪਿੱਟਿਆ। ਉਸ ਦੀ ਮਿਰਜ਼ਾ ਖਾਨ ਦੀ ਸਿਹਤ ਤੇ ਕੋਈ ਅਸਰ ਨਾ ਹੋਇਆ। ਗਰੀਬ ਦੀ ਹਾਂ ਨਾ ਸੁਣੀ ਗਈ। ਆਖਰ ਨੂੰ ਕੋਈ ਚਾਰਾ ਨਾ ਚੱਲਦਾ ਵੇਖ ਕੇ ਰਹੀਮ ਖਾਨ ਮਾਛੀ ਵਿਚਾਰਾ ਰੋਂਦਾ ਧੋਂਦਾ ਲਾਹੌਰ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਜਾ ਫਰਿਆਦੀ ਹੋਇਆ। ਆਪਣੇ ਦਰਦਾਂ ਭਰੀ ਕਹਾਣੀ ਕੇਰ ਕੇ ਅੱਖਾਂ ਦੇ ਵਿੱਚੋਂ ਹੰਝੂ ਪੱਟ ਕੇ ਆਪਣੇ ਸਿਰ ਦੀਆਂ ਬੋਦੀਆਂ ਜ਼ਕਰੀਆ ਖਾਨ ਦੇ ਸਾਹਮਣੇ ਧਾਹਾਂ ਮਾਰ ਕੇ ਤੇ ਇਹ ਇਉਂ ਦੱਸ ਰਿਹਾ ਉਸਦੇ ਦਰਦਾਂ ਭਰੇ ਬੋਲਾਂ ਨੂੰ ਭੀਮਾ ਖੇੜੀ ਵਾਲੀਆਂ ਬੀਬੀਆਂ ਦਾ ਜਥਾ ਹੇ ਇਉਂ ਬਿਆਨ ਕਰ ਰਿਹਾ ਹੈ।
ਕੋਲ ਜ਼ਕਰੀਆ ਖਾਨ ਦੇ ਜਾ ਮਾਛੀ ਕਰੇ ਪੁਕਾਰ, ਰੋਂਦਾ ਫਿਰਦਾ ਵਿੱਚ ਦਰਬਾਰ ਦੇ, ਰੋਂਦਾ ਫਿਰਦਾ ਵਿੱਚ ਦਰਬਾਰ ਦੇ, ਉਹ ਤੱਕਦਾ ਵਿੱਚ ਦਰਬਾਰ, ਉੱਚੀ ਤਾਹਾਂ ਮਾਰ ਕੇ, ਹੋ ਉੱਚੀ ਤਾਹਾਂ ਮਾਰ ਕੇ।
ਮੇਰੇ ਵਿੱਚ ਦਰਬਾਰ, ਮੇਰੇ ਘਰ ਚ ਡਾਕਾ ਪੈ ਗਿਆ, ਪੈ ਗਿਆ, ਪੈ ਗਿਆ, ਮੇਰੇ ਘਰ ਵਿੱਚ ਡਾਕਾ ਪੈ ਗਿਆ। ਮੇਰੀ ਅਰਜ਼ ਸੁਣੋ ਸਰਕਾਰ, ਮੇਰੀ ਲੜਕੀ ਚੁੱਕ ਕੇ ਲੈ ਗਿਆ, ਮੇਰੀ ਲੜਕੀ ਚੁੱਕ ਕੇ ਲੈ ਗਿਆ, ਹੋ ਚੌਧਰੀ ਵਿੱਚ ਹੰਕਾਰ।
ਜ਼ਕਰੀਆ ਖਾਨ ਦੇ ਦਰਬਾਰ ਵਿੱਚ ਉਸ ਦੇ ਕੇਰੇ ਹੋਏ ਹੰਝੂਆਂ ਦਾ ਕੋਈ ਅਸਰ ਨਾ ਹੋਇਆ। ਮਾਯੂਸ ਹੋ ਕਰਕੇ ਜਦੋਂ ਜ਼ਕਰੀਆ ਖਾਨ ਦੇ ਦਰਬਾਰ ਵਿੱਚੋਂ ਵਾਪਸ ਆਪਣੇ ਪਿੰਡ ਵੱਲ ਪਰਤ ਰਿਹਾ ਤਾਂ ਰਸਤੇ ਵਿੱਚ ਭਾਈ ਤਾਰੂ ਸਿੰਘ ਜੀ ਹਲ ਵਾ ਰਹੇ ਨੇ। ਇਹਦੇ ਨੇਤਰਾਂ ਵਿੱਚੋਂ ਨੀਰ ਵਹਿ ਰਿਹਾ ਹੈ। ਗੁਰੂ ਕਾ ਸਿੱਖ ਵੇਖਿਆ, ਭਾਈ ਤਾਰੂ ਸਿੰਘ ਜੀ ਦੇ ਚਰਨਾਂ ਤੇ ਸੀਸ ਧਰ ਕੇ ਉੱਚੀ ਉੱਚੀ ਫੇਰ ਰੋਣ ਲੱਗ ਪਿਆ। ਭਾਈ ਤਾਰੂ ਸਿੰਘ ਜੀ ਨੇ ਬੜੇ ਪਿਆਰ ਦੇ ਨਾਲ ਇਸ ਨੂੰ ਮੋਢਿਆਂ ਤੋਂ ਪਕੜ ਕੇ ਉੱਪਰ ਉਠਾਇਆ ਤੇ ਆਖਿਆ, ਬਾਪੂ ਤੇਰੀਆਂ ਅੱਖਾਂ ਦੇ ਵਿੱਚ ਪਾਣੀ ਕਿਉਂ ਆ ਰਿਹਾ ਹੈ? ਤੂੰ ਰੋ ਕਿਉਂ ਰਿਹਾ ਹੈ? ਆਪਣੇ ਰੋਣ ਦਾ ਕਾਰਨ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਭਾਈ ਤਾਰੂ ਸਿੰਘ ਜੀ ਨੇ ਜਿਵੇਂ ਰਹੀਮ ਬਖਸ਼ ਨੂੰ ਦੱਸਿਆ, ਹੇ ਇਉਂ ਬਿਆਨ ਕਰੋ ਜੀ। ਮਾਸ ਕੀ ਰਹੀਮ ਬਖਸ਼ ਤਾਂ ਮਾਰਦਾ, ਭਾਈ ਤਾਰੂ ਸਿੰਘ ਤਾਈ ਹੈ ਪੁਕਾਰਦਾ।
ਮੇਰੇ ਉੱਤੇ ਜ਼ਾਲਮਾਂ ਦਾ ਕਹਿਰ ਢਹਿ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ।
ਹੋ ਘਰ ਦੀ ਇੱਜ਼ਤ ਤਾਂ ਲੈ ਗਏ ਲੁਟੇਰੇ ਜੋ, ਜ਼ਿੰਦਗੀ ਦੇ ਵਿੱਚ ਪੈ ਗਏ ਹਨੇਰੇ ਜੋ।
ਮੱਲਾ ਜੋਰੀ ਕਰਾਂਗਾ ਨਿਕਾਹ ਕਹਿ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ।
ਹੋ ਧੱਕੇਸ਼ਾਹੀ ਨਾਲ ਪਹਿਲਾਂ ਸੀ ਮਨਾਵੰਦਾ, ਕਿਸੇ ਤੇ ਨਾ ਉਸ ਨੂੰ ਤਰਸ ਆਵੰਦਾ।
ਅੱਡੇ ਹਾੜੇ ਵਾਸਤੇ ਮੈਂ ਪਾਉਂਦਾ ਰਹਿ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ।
ਉਹ ਪਹਿਲਾਂ ਵੀ ਕਈਆਂ ਦੀ ਪੱਤ ਰੋਲੀ ਉਸ ਨੇ, ਰੱਖੀ ਮੁਸ ਟੰਡਿਆਂ ਦੀ ਟੋਲੀ ਉਸ ਨੇ।
ਤਰਨ ਇਲਾਕੇ ਉੱਤੇ ਕਹਿਰ ਕਹਿ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ।
ਇਲਮ ਜ਼ੁਲਮ ਦੇ ਨੂੰ ਲਾਉਂਦਾ ਚੋਟ, ਇਲਮ ਜ਼ੁਲਮ ਦੇ ਨੂੰ ਲਾਉਂਦਾ ਚੋਟ ਹੈ, ਉਹਨੂੰ ਸਰਕਾਰ ਕਰਦੀ ਸਪੋਰਟ ਹੈ।
ਮਾਰ ਸੁੱਟ ਕਹੇ ਪੈਰਿਸ ਜੋ ਖਹਿ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ।
ਆਇਆ ਹਾਂ ਲਾਹੌਰੋਂ ਅਰਜ਼ਾਂ ਗੁਜ਼ਾਰ ਜੀ, ਆਇਆ ਹਾਂ ਲਾਹੌਰੋਂ ਅਰਜ਼ਾਂ ਗੁਜ਼ਾਰ ਜੀ, ਕੋਈ ਨਾ ਮੇਰਾ ਬਣਿਆ ਮਦਦਗਾਰ ਜੀ।
ਹਾਰ ਹਟੇ ਸਾਰੇ ਪਾਸਿਆਂ ਤੋਂ ਬਹਿ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ।
ਅਰਜ਼ਾਂ ਗੁਜ਼ਾਰਾਂ ਮੈਂ ਤੁਹਾਡਾ ਆਸਰਾ, ਮਾੜਿਆਂ ਗਰੀਬਾਂ ਦਾ ਤੁਸੀਂ ਹੋ ਆਸਰਾ।
ਨੈਣੋਂ ਗੁਰਜੰਟ ਸਿੰਘਾ ਨੀਰ ਵਹਿ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ, ਚੁੱਕ ਮੇਰੀ ਬੱਚੀ ਫੌਜਦਾਰ ਲੈ ਗਿਆ।
ਬਣਦੇ ਕਦੇ ਨਹੀਂ ਇਤਿਹਾਸ ਇਸ ਗੱਲੋਂ,
ਅਸੀਂ ਰਾਜਿਆਂ ਦੇ ਬਹੁਤੇ ਨਹੀਂ ਪੂਰ ਜੰਮੇ।
ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ,
ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ।
ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ,
ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ।
ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ,
ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ,
ਭਾਵੇਂ ਅੱਜ ਪੈ ਜੇ ਕੱਲ ਪੈ ਜੇ।
ਭਾਵੇਂ
ਭਾਈ ਸਾਹਿਬ ਦੇ ਚਰਨਾਂ ਤੇ ਬੇਨਤੀਆਂ ਕਰ ਰਿਹਾ ਹੈ। ਭਾਈ ਸਾਹਿਬ ਨੇ ਆਖਿਆ, ਕੋਈ ਗੱਲ ਨਹੀਂ, ਤੂੰ ਗੁਰੂ ਦੇ ਸਿੱਖ ਨੂੰ ਮਿਲਿਆ, ਤੂੰ ਦੱਸ ਮੈਂ ਕੀ ਕਰ ਸਕਦਾ। ਆਖਦਾ, ਹੁਣ ਮੈਨੂੰ ਨਹੀਂ ਪਤਾ ਤੁਸੀਂ ਕੁਝ ਕਰੋਗੇ ਜਾਂ ਨਹੀਂ, ਪਰ ਮੈਨੂੰ ਵਿਸ਼ਵਾਸ ਹੈ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਨੇ, ਜੇ ਉਹਨਾਂ ਦੇ ਕੋਲੇ ਕੋਈ ਚੱਲ ਕੇ ਆਉਂਦਾ ਤਾਂ ਉਸ ਨੂੰ ਖਾਲੀ ਨਹੀਂ ਜੇ ਮੋੜਦੇ। ਭਾਈ ਤਾਰੂ ਸਿੰਘ ਜੀ ਨੇ ਉਸ ਵੇਲੇ ਇਹ ਪੰਕਤੀ ਯਾਦ ਕੀਤੀ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਦੇ ਆ ਭਾਈ ਤਾਰੂ ਸਿੰਘ ਜੀ ਨੇ ਆਖਿਆ, ਕੋਈ ਗੱਲ ਨਹੀਂ, ਤੂੰ ਆਪਣੀ ਪੂਰੀ ਵਾਰਤਾ ਦੱਸੀ ਹੈ, ਮੈਂ ਸਿੰਘਾਂ ਨਾਲ ਵਿਚਾਰ ਕਰਦੇ ਆ, ਜੇ ਗੁਰੂ ਨੇ ਬਖਸ਼ਿਸ਼ ਕੀਤੀ ਤੇ ਆਉਣ ਵਾਲੇ ਸਮੇਂ ਵਿੱਚ ਤੇਰੀ ਲੜਕੀ ਬਾ ਇੱਜ਼ਤ ਤੇਰੇ ਘਰ ਆਏਗੀ। ਸੋ ਇਸ ਤਰ੍ਹਾਂ ਭਾਈ ਸਾਹਿਬ ਨੇ ਜਿਸ ਤਰ੍ਹਾਂ ਸਿੰਘਾਂ ਨੂੰ ਲਲਕਾਰ ਮਾਰੀ ਹੈ ਜੰਗਲ ਦੇ ਵਿੱਚ ਜਾ ਕੇ, ਉਸ ਸਮੇਂ ਦੇ ਸੀਨ ਨੂੰ ਆਪਣੇ ਹਿਰਦੇ ਵਿੱਚ ਆਓ ਟਿਕਾਈਏ।
ਬਣਦੇ ਸਿੰਘ ਮਜਲੂਮਾਂ ਦੀ ਢਾਲ ਸਿੰਘੋ,
ਸਾਨੂੰ ਸਾਜਿਆ ਪਿਤਾ ਦਸ਼ਮੇਸ਼ ਨੇ ਹੈ,
ਅੰਗ ਸੰਗ ਹੈ ਸਦਾ ਹੀ ਨਾਲ ਸਿੰਘੋ।
ਸਤ ਅਤੇ ਸੰਤੋਖ ਵਿਚਾਰ ਤੀਜਾ,
ਤਿੰਨਾਂ ਅਵਸਥਾ ਦਾ ਸੌਂਪਿਆ ਥਾਲ ਸਿੰਘੋ।
ਜਿਉਣਾ ਅਣਖ ਦਾ, ਮਰਨਾ ਹੈ ਧਰਮ ਦੇ ਲਈ।
ਸਦਾ ਘਾਲਣੀ ਹੈ ਸੱਚ ਦੀ ਘਾਲ ਸਿੰਘੋ।
ਜਬਰ ਜ਼ੁਲਮ ਦੇ ਸਾਹਮਣੇ ਡਟ ਜਾਣਾ,
ਉੱਚਾ ਸਾਡਾ ਹੈ ਸਾਡਾ ਖਿਆਲ ਸਿੰਘੋ।
ਸੜਨਾ ਵਾਂਗ ਪਤੰਗਿਆਂ ਦੇ,
ਸ਼ਮਾ ਧਰਮ ਦੀ ਰੱਖਣੀ ਬਾਲ ਸਿੰਘੋ।
ਸ਼ਮਾ ਧਰਮ ਦੀ ਰੱਖਣੀ ਬਾਲ ਸਿੰਘੋ। ਵਿੱਤ ਵਿਤਕਰਾ ਕਿਸੇ ਦੇ ਨਾਲ ਨਾ ਕੋਈ
ਕਰਨੀ ਮਾੜਿਆਂ ਦੀ ਪ੍ਰਤਿਪਾਲ ਸਿੰਘੋ।
ਜਿਹੜਾ ਕਿਸੇ ਦੇ ਉੱਤੇ ਹੈ ਜ਼ੁਲਮ ਕਰਦਾ,
ਉਹਨੂੰ ਮਾਰ ਮੁਕਾਵਣਾ ਭਾਲ ਸਿੰਘੋ।
ਸਾਡੇ ਪਾਸ ਹੈ ਮਾਸ ਕੀ ਅਰਜ਼ ਕੀਤੀ,
ਤੁਰਕ ਲੈ ਗਿਆ ਬੱਚੀ ਉਠਾਲ ਸਿੰਘੋ।
ਡਾਕਾ ਮਾਰਿਆ ਜਿਸਨੇ ਉਸ ਦੀ ਪੱਤ ਉੱਤੇ,
ਬਣ ਕੇ ਚੱਲੀਏ ਉਸ ਦੀ ਢਾਲ ਸਿੰਘੋ।
ਸਾਨੂੰ ਸਾਜਿਆ ਪਿਤਾ ਦਸ਼ਮੇਸ਼ ਨੇ ਹੈ,
ਕੋਈ ਚੱਲੇ ਨਾ ਅਸਾਂ ਦੀ ਝਾਲ ਸਿੰਘੋ।
ਜਾਫਰ ਬੇਗ ਨੇ ਕੀਤਾ ਹੈ ਜ਼ੁਲਮ ਡਾਢਾ,
ਕੈਦ ਵਿੱਚ ਲਈ ਕੰਨਿਆ ਡਾਲ ਸਿੰਘੋ।
ਖਾਤਰ ਹੱਕ ਦੇ ਸੱਚ ਦੇ ਜੂਝਣੇ ਲਈ,
ਸਾਨੂੰ ਭੇਜਿਆ ਪੁਰਖ ਅਕਾਲ ਸਿੰਘੋ।
ਪੱਤ ਆਬਰੂ ਦੇ ਪਹਿਰੇਦਾਰ ਬਣ ਕੇ,
ਰਹਿਣਾ ਅਸਾਂ ਨੇ ਹਰ ਹਾਲ ਸਿੰਘੋ।
ਰਹਿਣਾ ਸਦਾ ਆਜ਼ਾਦ ਨਿਰਭੈ ਹੋ ਕੇ।
ਕੱਟ ਜ਼ਬਰ ਤੇ ਜ਼ੁਲਮ ਦਾ ਜਾਲ ਸਿੰਘੋ।
ਗੁਫਾ ਦੂਰ ਅੰਦੇਸ਼ੀ ਮਲੇਸ਼ ਦੀਏ ਕਰਨ ਲਈ,
ਚਲੋ ਚੱਲੀਏ ਮਰਦਾਂ ਦੀ ਚਾਲ ਸਿੰਘੋ।
ਬੱਚੀ ਮਹਿਤਿਓਂ ਚੱਲੋ ਬਚਾਉਣ ਦੇ ਲਈ,
ਕਰਨੀ ਕਰ ਦਿਓ ਤੁਸੀਂ ਕਮਾਲ ਸਿੰਘੋ।
ਸੱਚ ਕਹੇ ਗੁਰਜੰਟ ਪਰ ਉਪਕਾਰੀ ਦੇ,
ਮੇਲੇ ਲੱਗਦੇ ਰਹਿਣੇ ਹਰ ਹਾਲ ਸਿੰਘੋ।
ਸੱਚ ਕਹੇ ਗੁਰਜੰਟ ਪਰ ਉਪਕਾਰੀਆਂ ਦੇ,
ਮੇਲੇ ਲੱਗਦੇ ਰਹਿਣੇ ਹਰ ਹਾਲ ਸਿੰਘੋ।
ਸੋ ਇਸ ਤਰ੍ਹਾਂ ਉਸ ਸਮੇਂ ਸਿੰਘਾਂ ਨੇ ਜਾ ਕੇ ਕਰੀਮ ਬਖਸ਼ ਦੀ ਬੱਚੀ ਨੂੰ ਬਚਾਇਆ, ਬਾ ਇੱਜ਼ਤ ਉਸਦੇ ਘਰ ਪਹੁੰਚਾਇਆ। ਗੁਰੂ ਦਾ ਸਿੱਖ ਕਦੇ ਹਿੰਦੂ ਜਾਂ ਮੁਸਲਮਾਨ ਨਹੀਂ ਦੇਖਦਾ। ਤਾਂ ਹਰ ਭਗਤ ਨਿਰੰਜਣੀਆ ਉਸ ਵੇਲੇ ਦਾ ਜੋ ਸਰਕਾਰ ਦਾ ਸੂਹੀਆ ਸੀ, ਜੋ ਚੁਗਲਬਾਜ਼ ਸੀ, ਉਸ ਨੂੰ ਅੱਗੇ ਲਾ ਕੇ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਸ਼ਿਕਾਇਤਾਂ ਕੀਤੀਆਂ ਨੇ। ਉਹਨੂੰ ਸਿੱਖਿਆ ਦਿੱਤੀ ਹੈ, ਪੁੱਤਰ ਤੈਨੂੰ ਲੈ ਕੇ ਲਾਹੌਰ ਜਾਣਗੇ, ਲਾਹੌਰ ਜਾਣ ਦਾ ਮਤਲਬ ਹੈ ਉਥੋਂ ਜਿਉਂਦਾ ਵਾਪਸ ਨਹੀਂ ਜੇ ਆਉਣਾ। ਹੁਣ ਇਹ ਦ੍ਰਿੜ ਕਰ ਲੈ ਕਿ ਉੱਥੇ ਤੂੰ ਸ਼ਹੀਦ ਹੋਣ ਚੱਲਿਆ, ਇੱਕ ਗੱਲ ਦਾ ਖਿਆਲ ਰੱਖੀ ਪੁੱਤਰ, ਮਰਨਾ ਸਭ ਨੇ ਇੱਕ ਦਿਨ ਹੈ। ਜੇ ਤੂੰ ਸ਼ਹੀਦ ਹੋਣ ਹੀ ਚੱਲਿਆ ਤਾਂ ਇੱਕ ਅਰਦਾਸ ਕਰਕੇ ਜਾਈਂ ਕਿ ਸਿੱਖੀ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਵੇ। ਧੰਨ ਸੀ ਉਹ ਮਾਤਾ ਜਿਸ ਨੇ ਭਾਈ ਤਾਰੂ ਸਿੰਘ ਨੇ ਇਹੋ ਜਿਹੀ ਸਿੱਖਿਆ ਦਿੱਤੀ ਹੈ।
ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਮੁਸ਼ਕਾਂ ਬੰਨ੍ਹ ਕੇ ਜਦੋਂ ਲੈ ਕੇ ਗਏ ਨੇ ਜ਼ਕਰੀਆ ਖਾਨ ਦੇ ਕੋਲ, ਬੜੇ ਲਾਲਚ ਦਿੱਤੇ, ਬੜੇ ਡਰਾਬੇ ਦਿੱਤੇ ਐ। ਜਦ ਭਾਈ ਸਾਹਿਬ ਨੇ ਉੱਚੀ ਜੈਕਾਰੇ ਲਾਉਣੇ, ਫਤਿਹ ਬੁਲਾਉਣੀ, ਸਿਮਰਨ ਕਰਨਾ, ਸੱਚ ਜਾਣਿਓ ਮੁਗਲ ਦਰਬਾਰ ਵਿੱਚ ਉਹਨਾਂ ਕਾਜ਼ੀਆਂ ਨੂੰ ਦੰਦਲਾਂ ਪੈ ਜਾਂਦੀਆਂ ਸਨ। ਉਹ ਆਖਦੇ ਸਨ ਕਿ ਇਹ ਪਤਾ ਨਹੀਂ ਕਿਹੜਾ ਇਲਮ ਪੜ੍ਹਦਾ ਪਿਆ, ਇਹਦੀ ਸਿਹਤ ਤੇ ਕੋਈ ਅਸਰ ਨਹੀਂ ਹੋ ਰਿਹਾ, ਕੀ ਕਾਰਨ ਹੈ? ਗੁੱਸੇ ਦੇ ਵਿੱਚ ਆਇਆ ਜ਼ਕਰੀਆ ਖਾਨ, ਆਖਦਾ ਇਸ ਨੂੰ ਬੜੇ ਆਪਣੀ ਸਿੱਖੀ ਤੇ ਮਾਣ ਹੈ, ਮੈਂ ਇਸ ਦੇ ਕੇਸ ਕਤਲ ਕਰਵਾ ਦਿਆਂਗਾ। ਕਾਜ਼ੀਆਂ ਨੂੰ ਹੁਕਮ ਦਿੱਤਾ ਕਿ ਇਸ ਦੇ ਕੇਸ ਕਤਲ ਕਰ ਦਿਓ। ਭਾਈ ਗੁਰਬਖਸ਼ ਸਿੰਘ ਜੀ ਅਲਬੇਲਾ ਦੱਸਦੇ ਨੇ ਆਪਣੀ ਕਵਿਤਾ ਦੇ ਵਿੱਚ ਕਿ ਉਸ ਸਮੇਂ ਨਾਈਆਂ ਨੇ ਜਦੋਂ ਕੇਸ ਕੱਟਣੇ ਕੀਤੇ ਤਾਂ ਕੇਸ ਲੋਹੇ ਦੀਆਂ ਤਾਰਾਂ ਬਣ ਗਏ, ਨਾਈਆਂ ਦੀਆਂ ਕੈਂਚੀਆਂ ਮੁੜ ਗਈਆਂ। ਦੁੱਖ ਆਉਂਦਾ ਅੱਜ ਦੇ ਨੌਜਵਾਨਾਂ ਨੂੰ ਵੇਖ ਕੇ ਕਿ ਇੱਕ ਸਿੱਖ ਦੀ ਅਰਦਾਸ ਦੇ ਨਾਲ ਕੇਸ ਲੋਹੇ ਦੀਆਂ ਤਾਰਾਂ ਬਣ ਜਾਂਦੇ ਨੇ। ਅੱਜ ਸਾਡੇ ਸਿੱਖ ਆਪ ਨਾਈਆਂ ਕੋਲੋਂ ਜਾ ਕੇ ਆਪਣੇ ਕੇਸ ਕਤਲ ਕਰਾਉਂਦੇ ਨੇ। ਇਹ ਸਾਡੀ ਕੌਮ ਦਾ ਦੁਖਾਂਤ ਹੈ। ਪਿਆਰ ਵਾਲਿਓ, ਜਦੋਂ ਨਾਈਆਂ ਦੇ ਵੱਸ ਦੀ ਗੱਲ ਨਾ ਰਹੀ ਤਾਂ ਜ਼ਕਰੀਆ ਖਾਨ ਆਖਦਾ, ਇਹਦੀ ਖੋਪਰੀ ਉਤਾਰ ਦਿਓ, ਮੈਂ ਇਸ ਸਿੱਖ ਨੂੰ ਜਿਉਂਦਾ ਨਹੀਂ ਜੇ ਵੇਖਣਾ ਚਾਹੁੰਦਾ। ਖਾਲਸਾ ਜੀ, ਇਸ ਸਿੱਖ ਦੇ ਮੈਂ ਇੰਨੀਆਂ ਜੁੱਤੀਆਂ ਮਾਰਾਂਗਾ ਤੇ ਕੇਸ ਉਤਰ ਜਾਣਗੇ। ਜਦੋਂ ਰੋਹ ਵਿੱਚ ਆਇਆ ਭਾਈ ਤਾਰੂ ਸਿੰਘ, ਉਸਦੇ ਮੂੰਹੋਂ ਸਹਿਜ ਸੁਭਾਅ ਬਚਨ ਨਿਕਲਿਆ, ਓ ਜ਼ਕਰੀਆ, ਮੈਨੂੰ ਜੋ ਮਰਜ਼ੀ ਆਖ ਲੈ, ਇਹ ਸਿੱਖ ਗੁਰੂ ਗੋਬਿੰਦ ਸਿੰਘ ਦਾ, ਇਸ ਸਿੱਖ ਦੇ ਕੇਸਾਂ ਬਾਰੇ ਨਾ ਕੁਝ ਬੋਲੀਂ। ਜ਼ਕਰੀਆ ਖਾਨ, ਜਿਹੜੀਆਂ ਜੁੱਤੀਆਂ ਦੀ ਤੂੰ ਗੱਲ ਕਰਦਾ ਪਿਆ, ਉਹ ਜੁੱਤੀਆਂ ਹੋਵੇ ਨਾ ਤੇਰੀ ਮੌਤ ਦਾ ਕਾਰਨ ਬਣ ਜਾਣ। ਹੋਇਆ ਵੀ ਐਸੇ ਤਰ੍ਹਾਂ ਹੀ ਆ ਖਾਲਸਾ ਜੀ, ਜਦੋਂ ਉਸ ਦੇ ਜਲਾਦਾਂ ਨੂੰ ਉਸ ਵੇਲੇ ਹੁਕਮ ਹੋਇਆ ਕਿ ਇਸ ਦੀ ਖੋਪਰੀ ਉਤਾਰ ਦਿਓ। ਆਓ ਆਖਰੀ ਛੰਦ ਆਪ ਜੀ ਦੇ ਚਰਨਾਂ ਵਿੱਚ ਪੇਸ਼ ਕਰਨ ਲੱਗੇ ਹਾਂ। ਧੰਨ ਉਹ ਮਹਾਨ ਭਾਈ ਤਾਰੂ ਸਿੰਘ ਨੂੰ ਸਾਡਾ ਪ੍ਰਣਾਮ ਐ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਜਿਸ ਨੇ ਉੱਚੇ ਕੀਤੇ ਨਾਮ ਐ।
ਜ਼ਕਰੀਆ ਖਾਨ ਸਿਦਕ ਵੇਖ ਕੇ ਹੋਏ ਤਾਂ ਤੜਿੰਗ ਨੇ।
ਖੋਪਰੀ ਲਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲਹਾਤੀ ਸਿਦਕ ਨਿਹਾਰਿਆ ਭਾਈ ਤਾਰੂ ਸਿੰਘ ਨੇ।
ਦੇਖ ਕੇ ਸੀ ਸਿੱਖੀ ਮੁਗਲ ਤੜਫਦੇ ਬਾਣੀ ਅਤੇ ਬਾਣੀ ਨਾਲ ਜੁੜੇ ਸਿੰਘਾਂ ਨੂੰ।
ਕੱਟਣ ਤਵਾਲਿਆ ਮੁਗਲ ਲੋਕਾਂ ਦੇ ਜੋ ਮਨਾਂ ਚ ਵਿੰਗ ਨੇ।
ਖੋਪੜੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ।
ਬਾਕੀ ਸਿੱਖਾਂ ਤਾਈ ਲੰਗਰ ਛਕਾਉਣ ਦੇ ਲਾਗੇ ਇਲਜ਼ਾਮ ਨੇ।
ਮੁਗਲੀਏ ਚਾਹੁੰਦੇ ਸੀ ਸਿੱਖਾਂ ਨੂੰ ਕਰਨਾ ਜਾਣੀ ਬਦਨਾਮ ਜਿਉ।
ਸਿੱਖਾਂ ਦਾ ਭਲਾ ਵਿੱਚ ਰੱਖ ਦਿੰਦੇ ਭੋਰ ਕੇ ਜ਼ਾਲਮ ਦੇ ਸਿੰਘ ਨੇ।
ਖੋਪਰੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ।
ਕੌਲੀ ਚੱਟ ਹਰੀ ਭਗਤ ਨਿਰੰਜਨੀਆਂ ਮੁਗਲਾਂ ਦਾ ਚਮਚਾ।
ਲੁੱਤੀ ਲਾ ਕੇ ਕਹੇ ਕੇਸ ਕੱਟੋ ਸਿੰਘਾਂ ਦੇ ਕਰਵਾਓ ਚਰਚਾ।
ਜਾਣਦਾ ਸੀ ਸਿੰਘ ਸਿੱਧੇ ਕੋ ਨੀ ਡੋਲਦੇ ਹੋ ਗਏ ਖੁੰਡ ਨੇ।
ਖੋਪਰੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ।
ਕਹੇ ਜ਼ਕਰੀਆ ਭਾਈ ਤਾਰੂ ਸਿੰਘ ਨੂੰ ਕੇਸ ਕਟਵਾ ਲੈ ਤੂੰ।
ਬਣ ਇਸਲਾਮੀ ਇਹ ਸਿੱਖੀ ਛੱਡ ਦੇ ਜਾਨ ਬਖਸ਼ਾ ਲੈ ਤੂੰ।
ਹੋ ਜਾ ਤਿਆਰ ਖੋਪਰੀ ਲਹਾਉਣ ਲਈ ਲੱਗਣੇ ਨਾ ਬਿੰਦ ਨੇ।
ਖੋਪਰੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ।
ਤਾਰੂ ਸਿੰਘ ਕਹਿੰਦਾ ਕੇਸਾਂ ਦੀ ਥਾਂ ਖੋਪਰੀ ਲਹਾਉਣੀ ਮਨਜ਼ੂਰ ਹੈ।
ਪਰ ਮੈਨੂੰ ਕੇਰਾਂ ਦੱਸੋ ਤਾਂ ਸਹੀ ਮੇਰਾ ਕੀ ਕਸੂਰ ਹੈ।
ਸਿੱਖੀ ਨੂੰ ਬਚਾਇਆ ਖੋਪਰੀ ਲਹਾ ਕੇ ਬਈ ਸੀ ਨਾ ਕੀਤੀ ਜਿੰਦ ਨੇ।
ਖੋਪਰੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ।
ਖੋਪਰੀ ਲਹਾ ਕੇ ਬਾਈ ਦਿਨਾਂ ਤੱਕ ਸੀ ਸੂਰਮਾ ਜਿਉਂਦਾ ਰਿਹਾ।
ਬਹਿ ਕੇ ਅਡੋਲ ਪਾਣਾ ਮਨ ਸਿੱਖੀ ਦਾ ਨਾਮ ਚਮਕਾਉਂਦਾ ਰਿਹਾ।
ਬਲਿਹਾਰ ਲਿਖਦਾ ਗੋਬਿੰਦ ਗੜੀਆ ਅੱਡੇ ਓਡੇ ਛੰਦ ਨੇ।
ਖੋਪਰੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ।
ਕੋਟ ਨੇ ਕੋਟਾਨ ਵਾਰੀ ਭਾਈ ਤਾਰੂ ਸਿੰਘ ਨੂੰ ਸਿਜਦਾ ਕਰਦੇ।
ਤਾਰੂ ਸਿੰਘ ਵਰਗੇ ਅਮਰ ਹੁੰਦੇ ਨੇ ਕਦੇ ਨਹੀਂ ਉਹ ਮਰਦੇ।
ਤਾਰੂ ਸਿੰਘ ਵਰਗੇ ਅਮਰ ਹੁੰਦੇ ਨੇ ਕਦੇ ਨਹੀਂ ਮਰਦੇ।
ਸ਼ਰਨ ਸਤਵੀਰ ਖੇੜੇ ਵਾਲੇ ਜੱਸੀ ਜੀ ਗਾਉਂਦੇ ਇਹ ਛੰਦ ਨੇ।
ਖੋਪਰੀ
ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ। ਖੋਪਰੀ ਲੋਹਾਤੀ ਸਿਦਕ ਨੀ ਹਾਰਿਆ ਭਾਈ ਤਾਰੂ ਸਿੰਘ ਨੇ।
ਸੋ ਇਸ ਤਰ੍ਹਾਂ ਭਾਈ ਸਾਹਿਬ ਜੀ ਦੀ ਸ਼ਹੀਦੀ ਹੋਈ ਹੈ। ਗੁਰਾਂ ਦੇ ਚਰਨਾਂ ਵਿੱਚ ਗੁਰੂ ਰੂਪ ਸਾਧ ਸੰਗਤ ਜੀਓ, ਇਸ ਮਹਾਨ ਸ਼ਹੀਦ ਦਾ ਇਤਿਹਾਸ ਵਾਚਦਿਆਂ ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਦੇ ਸਿੱਖ ਆਪਣੇ ਬੱਚੇ ਜਾਣ ਕੇ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਕਰਿਓ। ਗੁਰੂ ਸਾਹਿਬ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਦਿਓ ਜੀ। ਗੱਜ ਕੇ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।